ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸੁਮਨ Artistry Sketch ਤੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੋ ਤੁਸੀਂ ਸਾਨੂੰ ਇੰਨਾ ਸਾਰਾ ਪਿਆਰ ਦੇਣ ਲੱਗੇ ਹੋ, ਇੰਨਾ ਸੋਹਣੀ ਸੋਹਣੀ ਸਾਡੀ ਜਿਹੜੀ ਕਲੈਕਸ਼ਨ ਉਹਨੂੰ ਤੁਸੀਂ ਪਸੰਦ ਕਰ ਰਹੇ ਹੋ। ਸਾਡੀ ਹੈਂਡ ਵਰਕ ਦੀ ਕਲੈਕਸ਼ਨ ਵੀ ਬਹੁਤ ਜ਼ਿਆਦਾ ਪਸੰਦ ਕੀਤੀ ਗਈ। ਈਵਨ ਬਰਬਰੀ ਦੇ ਸੂਟ ਤਾਂ ਸਾਡੇ ਆਲਮੋਸਟ ਬਹੁਤ ਹੀ ਫੇਮਸ ਹੋ ਚੁੱਕੇ ਨੇ, ਸੋ ਉਹਦੀ ਬਾਰ-ਬਾਰ ਡਿਮਾਂਡ ਆ ਰਹੀ ਹੈ। ਹੁਣ ਅੱਜ ਕੁਝ ਕਾਟਨ ਦੀ ਕਲੈਕਸ਼ਨ ਲੈ ਕੇ ਆਏ ਹਾਂ। ਕਈ ਭੈਣਾਂ ਨੇ ਕਿਹਾ ਸਾਨੂੰ ਕਾਟਨ ਦੇ ਸੂਟ ਦਿਖਾਓ ਬਜਟ ਫਰੈਂਡਲੀ। ਇਹ ਸਾਰੇ ਦੇ ਸਾਰੇ ਸੂਟ ਜਿਹੜੇ ਨੇ ਅਠਾਰਾਂ ਸੌ ਤੋਂ ਦੋ ਹਜ਼ਾਰ ਦੇ ਵਿੱਚ ਵਿੱਚ ਹੀ ਰਹਿਣਗੇ। ਸੋ ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆ ਰਿਹਾ, ਤੁਸੀਂ ਉਹ ਬੁਕਿੰਗ ਕਰਵਾ ਸਕਦੇ ਹੋ। ਸੋ ਪਲੀਜ਼ ਜਲਦੀ ਤੋਂ ਜਲਦੀ ਬੁਕਿੰਗ ਕਰਵਾ ਲਿਓ। ਨਾਲ ਦੀ ਨਾਲ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਦਿਓ। ਜੇਕਰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ ਤਾਂ ਤੁਸੀਂ ਮੈਨੂੰ ਇਹਦੀ ਫੋਨ ਤੇ ਕਨਫਰਮ ਕਰਕੇ ਵੀ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਹਾਂਜੀ, ਪਹਿਲਾ ਪ੍ਰਿੰਟ Pure cotton ਦੇ ਸੂਟ ਨੇ। ਇਹ ਵਰਕ ਹੋਇਆ ਹੈ, ਨੀਚੇ ਜਿਹੜੀ ਹੈ ਪੇਂਟ ਪੇਂਟ ਹੋਇਆ ਹੋਇਆ, ਉਹਨੂੰ ਹਾਈਲਾਈਟ ਕੀਤਾ ਗਿਆ ਹੈਗਾ ਬਹੁਤ ਹੀ ਸੋਹਣੇ ਤਰੀਕੇ ਨਾਲ। ਇਹ ਨੈਕ ਤੇ ਆਊਗਾ। ਬਹੁਤ ਹੀ ਸੋਹਣਾ ਪ੍ਰਿੰਟ ਹੈ, ਬਹੁਤ ਹੀ ਸੋਹਣਾ ਫੈਬਰਿਕ ਹੈ ਇਹਦਾ। ਮੈਂ ਤੁਹਾਨੂੰ ਦਿਖਾ ਦਿੰਨੀ ਹਾਂ, ਤੁਸੀਂ ਇਹਦੀ ਪੂਰੀ ਲੁੱਕ ਦੇਖ ਸਕਦੇ ਹੋ। ਈਵਨ ਉਹਦੇ ਨਾਲ ਉੱਤੇ ਦੇਖੋ ਤੁਸੀਂ ਧਿਆਨ ਨਾਲ, ਇਹਦਾ ਫਲਾਵਰ ਦੇ ਉੱਤੇ ਬਹੁਤ ਸੋਹਣੀ ਫਿਨਿਸ਼ਿੰਗ ਕੀਤੀ ਹੋਈ ਹੈ, ਅਟੈਚ ਕੀਤੇ ਗਏ ਨੇ। ਇਹ ਡਿਜ਼ਾਈਨ ਇਹਦਾ ਸਲੀਵਸ ਦੇ ਉੱਪਰ ਆਏਗਾ, this one, ਤੇ ਸੇਮ ਹੀ ਡਿਜ਼ਾਈਨਿੰਗ ਇਹਦੀ ਬੈਕ ਤੇ ਹੈ, ਬਹੁਤ ਹੀ ਪਿਆਰੀ ਸੇਮ ਪ੍ਰਿੰਟਿੰਗ ਹੋਈ ਹੈ ਇਹਦੀ ਬੈਕ ਤੇ ਤੇ ਦੋਨੋਂ ਸਲੀਵਸ ਤੇ। ਇਹਦੇ ਨਾਲ ਪਲੇਨ ਬਾਟਮ ਆਏਗੀ ਇਹ ਸ਼ੇਡ ਦੀ। ਇਹ Pure cotton ਦੇ ਸੂਟ ਨੇ, ਜਿਵੇਂ ਪਹਿਲਾਂ ਤੁਸੀਂ ਇਹਨਾਂ ਨੂੰ ਬਾਹਰ ਅੰਦਰ ਪਾ ਸਕਦੇ ਹੋ, ਫਿਰ ਘਰ ਤੁਸੀਂ ਜਿਵੇਂ ਮਰਜ਼ੀ ਪਾਓ, ਕੋਈ ਕੰਪਲੇਂਟ ਨਹੀਂ ਹੈ ਇਹਦੀ। ਇਹਦਾ ਬਹੁਤ ਹੀ ਪੋਜ਼ਿਟਿਵ ਹੈ। ਇਹਦੇ ਨਾਲ ਬਹੁਤ ਹੀ ਪਿਆਰਾ ਦੁਪੱਟਾ ਮਸਲਿਨ ਦਾ। ਓਵਰਆਲ ਇਹ ਸੂਟ ਦੀ ਗੈਟਅਪ ਬਹੁਤ ਪਿਆਰੀ ਹੈ। ਸੋ ਇਹ ਇਹ ਸੂਟ ਜਿਹੜਾ ਇਹ ਦੋ ਹਜ਼ਾਰ ਦਾ ਗਾ। ਸੋ ਮੈਂ ਕਾਸਟ ਤੁਹਾਨੂੰ ਨਾਲ ਦੀ ਨਾਲ ਦੱਸ ਰਹੀ ਹਾਂ। ਹਾਂਜੀ, ਇਹ ਵੀ ਸੂਟ ਬਹੁਤ ਹੀ ਪਿਆਰਾ, ਕਲਰ ਵੀ ਬਹੁਤ ਪਿਆਰਾ, ਈਵਨ ਇਹਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੋਈ ਆ। ਇਹ ਸਾਰੇ ਦੇ ਸਾਰੇ ਜਿਹੜੇ ਅੱਜ ਵਾਲੀ ਕਲੈਕਸ਼ਨ ਆ ਵਿਦ ਦੁਪੱਟਾ ਗੀ। ਇਹ ਪੇਂਟ ਕੀਤਾ ਹੋਇਆ, ਉਹਨੂੰ ਤੇ ਆਰੀ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ, ਬਹੁਤ ਹੀ ਸੋਹਣਾ। ਇਹਦੀਆਂ ਜਿਹੜੀਆਂ ਸਲੀਵਸ ਨੇਗੀਆਂ ਉਹਦੇ ਤੇ ਵੀ ਬੂਟਾ ਆਏਗਾ ਸੇਮ ਜਿਹੜਾ ਘੇਰੇ ਤੇ ਹੈ, ਤੇ ਸੇਮ ਹੀ ਡਿਜ਼ਾਈਨਿੰਗ ਇਹਦੇ ਬੈਕ ਪੱਲੇ ਤੇ ਆਏਗੀ। ਇਹਦੇ ਨਾਲ ਵੀ ਪਲੇਨ ਬਾਟਮ ਹੈ ਗ੍ਰੇ ਕਲਰ ਦੀ, ਬਹੁਤ ਹੀ ਸੋਹਣੀ। ਸਟੱਫ ਬਹੁਤ ਪਿਆਰਾ ਹੈ, Pure cotton ਹੈ ਇਹ, ਨਾ ਤਾਂ ਇਹਦਾ ਕਲਰ ਜਾਊਗਾ, ਇਹ ਐਜ਼ it is ਰਹੂਗਾ। ਇਹਦਾ ਦੁਪੱਟਾ ਵੀ ਮਸਲੀਨ ਦਾ ਬਹੁਤ ਹੀ ਪਿਆਰਾ।
ਸੇਮ ਜੋ ਘੇਰੇ ਤੇ ਡਿਜ਼ਾਈਨਿੰਗ ਬਣੀ ਹੈ, ਉਹ ਸੇਮ ਪ੍ਰਿੰਟਿੰਗ ਇਹਦੇ ਤੇ ਵੀ ਹੋਈ ਹੈ ਦੁਪੱਟੇ ਤੇ। ਇਹ ਸੂਟ ਦੀ ਕਾਸਟ ਵੀ ਦੋ ਹਜ਼ਾਰ ਹੈ। ਹਾਂਜੀ, ਉਸ ਤੋਂ ਅਗਲਾ ਸੂਟ, ਇਹ ਜਿਹੜਾ ਮੈਂ ਤੁਹਾਨੂੰ ਸਾਰਿਆਂ ਨਾਲੋਂ ਪਹਿਲੇ ਦਿਖਾਇਆ ਸੀ, ਉਹਦੇ ਵਿੱਚ ਹੀ ਸੈਕੰਡ ਸ਼ੇਡ ਹੈ। ਬਹੁਤ ਹੀ ਪਿਆਰਾ ਕਲਰ, ਬਹੁਤ ਪਿਆਰਾ ਹੈ, ਟ੍ਰੈਂਡਿੰਗ ਕਲਰ ਹੈ ਐਕਚੁਅਲੀ ਜੋ ਅੱਜ ਕੱਲ੍ਹ ਚੱਲ ਰਿਹਾ ਹੈ। ਲਾਈਟ ਡਾਰਕ ਦਾ ਕੰਬੀਨੇਸ਼ਨ ਬਹੁਤ ਹੀ ਸੋਹਣਾ। ਇਹ ਜਿਹੜੇ ਉੱਤੇ ਜਿਵੇਂ ਅੱਜ ਕੱਲ੍ਹ ਜੋ ਲੇਸ ਚੱਲ ਰਹੀ ਹੈ, ਲੇਸ ਨਾਲ ਡਿਜ਼ਾਈਨਿੰਗ ਹੋ ਰਹੀ ਹੈ, ਉਹ ਵਾਲੇ ਤੁਸੀਂ ਜਿਹੜੇ ਫੁੱਲ ਨੇ ਉਹ ਅਟੈਚ ਕੀਤੇ ਗਏ ਨੇ, ਉਹਨੂੰ ਹਾਈਲਾਈਟ ਕੀਤਾ ਗਿਆ ਬਹੁਤ ਹੀ ਸੋਹਣੇ ਤਰੀਕੇ ਨਾਲ। ਇਹਦੀਆਂ ਸਲੀਵਸ ਦਾ ਡਿਜ਼ਾਈਨ ਆਊਗਾ, ਸੇਮ ਬੂਟਾ ਹੀ ਹੈ ਜੋ ਘੇਰੇ ਤੇ ਹੈ, ਪਲੱਸ ਇਹਦੀ ਬੈਕ ਵੀ ਸੇਮ ਹੀ ਬਣੀ ਹੋਈ ਹੈ। ਸੋ ਸਾਈਡ ਤੇ ਇਹਦੀਆਂ ਸਲੀਵਸ ਨੇਗੀਆਂ ਤੇ ਇਹਦੇ ਨਾਲ ਪਲੇਨ ਬਾਟਮ ਆਏਗੀ। ਇਹਦਾ ਦੁਪੱਟਾ ਵੀ ਬਹੁਤ ਹੀ ਪਿਆਰਾ। ਈਵਨ ਜੇ ਤੁਹਾਡਾ ਸੂਟ ਤੁਸੀਂ ਆਪਣਾ ਯੂਜ਼ ਕਰ ਲੈਂਦੇ ਹੋ, ਆਫਟਰ that ਤੁਸੀਂ ਦੁਪੱਟੇ ਦੇ ਨਾਲ ਪਲੇਨ ਸੂਟ ਵੀ ਬਣਾ ਸਕਦੇ ਹੋ। ਸੋ ਤੁਸੀਂ ਦੁਪੱਟੇ ਨੂੰ ਰੀਯੂਜ਼ ਵੀ ਕਰ ਸਕਦੇ ਹੋ, ਜਿਵੇਂ ਆਪਾਂ ਪੇਂਟ ਕਰਵਾ ਸਕਦੇ ਹਾਂ, ਕਢਾਈ ਕਰਾ ਸਕਦੇ ਹਾਂ ਸੇਮ ਸੂਟ ਲੈ ਕੇ ਨਾ। ਸੋ ਤੁਸੀਂ ਦੁਬਾਰਾ ਵੀ ਦੁਪੱਟੇ ਨੂੰ ਯੂਜ਼ ਕਰ ਸਕਦੇ ਹੋ। ਸੋ ਬਹੁਤ ਹੀ ਪਿਆਰਾ ਸੂਟ ਹੈ ਵੀ, ਇਹਦੀ ਕਾਸਟ ਵੀ ਦੋ ਹਜ਼ਾਰ ਹੈ। ਹਾਂਜੀ, ਬਹੁਤ ਹੀ ਸੋਹਣਾ ਪ੍ਰਿੰਟ, ਲਾਈਟ ਡਾਰਕ ਦਾ ਕੰਬੀਨੇਸ਼ਨ ਬਹੁਤ ਸੋਹਣਾ ਇਹਦੇ ਤੇ ਵਰਕ ਹੋਇਆ। ਪਰਪਲ ਸ਼ੇਡ ਆ, ਨਾਲ ਕਰੀਮ ਦਾ ਕੰਬੀਨੇਸ਼ਨ ਹੈ, ਲਾਈਟ ਪਰਪਲ ਹੈ ਐਕਚੁਅਲੀ। ਇਹਦਾ ਘੇਰਾ ਬਹੁਤ ਹੀ ਸੋਹਣਾ ਬਣਿਆ, ਮਿਰਰ ਵਰਕ ਹੋਇਆ ਇਹਦੇ ਤੇ, ਹੈਂਡ ਟੱਚ ਦਿੱਤਾ ਗਿਆ ਇਹਨੂੰ ਪ੍ਰੋਪਰ, ਨਾਟ ਵਰਕ ਹੋਇਆ ਇਹਦੇ ਤੇ ਬਹੁਤ ਹੀ ਸੋਹਣਾ। ਇਹਦੀ ਪਲੇਨ ਬਾਟਮ ਆਏਗੀ। ਇਹ ਐਕਚੁਅਲੀ ਹੈਂਡ ਟੱਚ ਦਿੱਤਾ ਗਿਆ। ਇਹ ਵਾਲੇ ਸੂਟ ਦੀ ਜਿਹੜੀ ਕਾਸਟ ਹੈ ਅਠਾਰਾਂ ਸੌ ਹੈ। ਇਹਦਾ ਦੁਪੱਟਾ ਬਹੁਤ ਪਿਆਰਾ, ਸ਼ਿਫੋਨ ਦਾ ਦੁਪੱਟਾ, ਇਹਦੇ ਨਾਲ ਪ੍ਰਿੰਟਿੰਗ ਬਹੁਤ ਸੋਹਣੀ ਹੈ ਜੋ ਸੂਟ ਤੇ ਹੋਈ ਹੈ, ਸੇਮ ਸੇਮ ਪ੍ਰਿੰਟਿੰਗ ਦੁਪੱਟੇ ਤੇ ਹੈ। ਸੋ ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਊਗਾ। ਇਹ ਸੂਟ ਦੀ ਕਾਸਟ ਅਠਾਰਾਂ ਸੌ ਹੈ। ਜਿਹਨੂੰ ਵੀ ਪਸੰਦ ਆ ਰਿਹਾ, ਤੁਸੀਂ ਜਲਦੀ ਜਲਦੀ ਪਲੀਜ਼ ਬੁੱਕ ਕਰਵਾ ਲਓ, ਇਹ ਦੁਬਾਰਾ ਰੀਸਟਾਕ ਨਹੀਂ ਹੋਣਗੇ। ਹਾਂਜੀ, ਸੇਮ ਜੋ ਆਪਾਂ ਨੇ ਪਹਿਲਾਂ ਸੂਟ ਦੇਖਿਆ ਉਹਦੇ ਨਾਲ ਦਾ ਸੂਟ ਹੈ ਇਹ, ਬਹੁਤ ਹੀ ਸੋਹਣਾ ਹਾਈਲਾਈਟ ਕੀਤਾ ਹੋਇਆ। ਇਹ ਪਿਓਰ ਕਾਟਨ ਦੇ ਸੂਟ ਨੇ। ਇਹਦੇ ਨਾਲ ਪਲੇਨ ਪਿਓਰ ਕਾਟਨ ਦੀ ਬਾਟਮ ਆਏਗੀ। ਇਹਦਾ ਦੁਪੱਟਾ ਵੀ ਸ਼ਿਫੋਨ ਦਾ ਬਹੁਤ ਹੀ ਪਿਆਰਾ, ਪਿਓਰ ਸ਼ਿਫੋਨ ਦੇ ਦੁਪੱਟੇ ਇਹਨਾਂ ਦੇ ਨਾਲ ਲਗਾ ਰੱਖੇ ਨੇ। ਸੋ ਤੁਸੀਂ ਦੇਖ ਸਕਦੇ ਹੋ, ਸੇਮ ਘੇਰੇ ਵਾਲੀ ਜਿਹੜੀ ਪ੍ਰਿੰਟਿੰਗ ਆ ਉਹ ਦੁਪੱਟੇ ਤੇ ਆਏਗੀ। ਬਹੁਤ ਹੀ ਸੋਹਣਾ ਦੁਪੱਟਾ, ਓਵਰਆਲ ਸੂਟ ਦੀ ਗੈਟਅਪ ਬਹੁਤ ਸੋਹਣੀ ਆ। ਇਹ ਸੂਟ ਦੀ ਕਾਸਟ ਵੀ ਅਠਾਰਾਂ ਸੌ ਹੈ। ਹਾਂਜੀ, ਸਾਡਾ ਨੈਕਸਟ ਸੂਟ ਬਹੁਤ ਹੀ ਪਿਆਰਾ ਸੂਟ ਹੈ ਇਹ। ਚੈੱਕ ਵਾਲੀ ਡਿਜ਼ਾਈਨਿੰਗ ਹੈ, ਲਾਈਕ ਉੱਪਰ ਸੈਲਫ ਹੈ ਚੈੱਕ ਦੇ ਵਿੱਚ, ਨੀਚੇ ਚੈੱਕ ਹਾਈਲਾਈਟ ਹੋਇਆ, ਬਹੁਤ ਹੀ ਸੋਹਣਾ ਫਲਾਵਰ ਬਣਿਆ ਹੋਇਆ, ਉਹਨੂੰ ਮਸ਼ੀਨ ਵਰਕ ਦੇ ਨਾਲ ਹਾਈਲਾਈਟ ਕੀਤਾ ਗਿਆ, ਨੀਚੇ ਘੇਰੇ ਨਾਲ ਉਹਦੀ ਫਿਨਿਸ਼ਿੰਗ ਕੀਤੀ ਗਈ ਹੈ। ਤੇ ਇਹਦੀ ਵੀ ਪਲੇਨ ਬਾਟਮ ਹੈ, ਡਾਰਕ ਲਾਈਟ ਦਾ ਕੰਬੀਨੇਸ਼ਨ ਹੈ, ਡਾਰਕ ਬਲੂਇਸ਼ ਜਿਹੜੀ ਹੈਗੀ ਇਹਦੇ ਨਾਲ ਬਾਟਮ ਹੈ। ਪਲੱਸ ਇਹਦਾ ਦੁਪੱਟਾ ਬਹੁਤ ਪਿਆਰਾ, ਤੁਸੀਂ ਦੇਖ ਸਕਦੇ ਹੋ ਦੁਪੱਟੇ ਦੀ ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ ਕੀਤੀ ਗਈ ਹੈ। ਇਹ ਜਿਹੜਾ ਸੂਟ ਹੈ ਇਹਦੀ ਕਾਸਟ ਹੈ ਅਠਾਰਾਂ ਸੌ ਪੰਜਾਹ ਰੁਪਏ। ਹਾਂਜੀ, ਬਹੁਤ ਹੀ ਸੋਹਣਾ ਸੂਟ। ਇਹ ਥੋੜਾ ਸਟੱਫ ਉਹਨਾਂ ਤੋਂ ਹਟ ਕੇ ਵੀ ਪਿਓਰ ਕਾਟਨ ਦੇ ਵਿੱਚ ਹੈ। ਇਹ ਲਾਈਕ ਜਿਵੇਂ ਲੇਲਣ ਖਾਦੀ ਹੁੰਦੀ ਹੈ ਉਦਾਂ ਦਾ ਸਟੱਫ ਹੈ, ਬਹੁਤ ਹੀ ਸੋਹਣਾ, ਬਹੁਤ ਹੀ ਕੂਲ ਹੈ ਇਹ। ਇਹਦਾ ਤੁਸੀਂ ਵਰਕ ਦੇਖ ਸਕਦੇ ਹੋ, ਬਹੁਤ ਹੀ ਸੋਹਣਾ। ਇਹਦਾ ਘੇਰਾ ਆਏਗਾ, ਘੇਰੇ ਤੇ ਲੇਸ ਆ, ਪਲੱਸ ਇਹਦੀਆਂ ਸਲੀਵਸ ਵੀ ਬਹੁਤ ਸੋਹਣੀਆਂ ਨੇਗੀਆਂ। ਆ ਇਹਦਾ ਬੈਕ ਆਏਗਾ ਤੇ ਲਾਈਟ ਕਲਰ ਦੀ ਇਹਦੇ ਨਾਲ ਬਾਟਮ ਆਏਗੀ। ਇਹਦਾ ਦੁਪੱਟਾ ਬਹੁਤ ਪਿਆਰਾ, ਇਸ ਸੂਟ ਦੀ ਜਿਹੜੀ ਗ੍ਰੇਸ ਹੈ ਇਹਦੇ ਦੁਪੱਟੇ ਨਾਲ ਬਣਦੀ ਹੈ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਦੁਪੱਟਾ ਇਹਦਾ। ਕੋਈ ਵੀ ਸੂਟ ਆ ਉਹਦੀ ਓਵਰਆਲ ਜਿਹੜੀ ਗੈਟਅਪ ਆ ਉਹ ਦੁਪੱਟੇ ਦੇ ਨਾਲ ਹੀ ਆਉਂਦੀ ਹੈ। ਸੋ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਇਆ ਹੋਊ। ਇਹ ਸੂਟ ਦੀ ਇੱਕ ਤੁਹਾਨੂੰ ਸਾਡਾ ਸਟਿਚ ਹੋ ਕੇ ਵੀ ਇਹ ਸੂਟ ਜਾ ਰਿਹਾ, ਸੋ ਮੈਂ ਤੁਹਾਨੂੰ ਫਾਈਨਲ ਲੁੱਕ ਦਿਖਾ ਦਿੰਦੀ ਹਾਂ। ਇਹ ਵਾਲੇ ਸੂਟ ਦੀ ਜਿਹੜੀ ਕੋਸਟ ਹੈ ਇਹ ਵੀ ਅਠਾਰਾਂ ਸੌ ਹੈ। ਬਹੁਤ ਹੀ ਸੋਹਣਾ, ਪਲੱਸ ਇਹਦੀਆਂ ਸਲੀਵਸ ਆ ਗਈਆਂ, ਪਲੱਸ ਇਹਦੇ ਨਾਲ ਜਿਹੜੀ ਆਪਣੀ ਸਟ੍ਰੇਟ ਸਲਵਾਰ ਬਣੀ ਹੈ, ਨਾਰਮਲ ਸਲਵਾਰ ਬਣੀ ਹੈ ਸੌਰੀ। ਇਹਦਾ ਦੁਪੱਟਾ ਵੀ ਬਹੁਤ ਪਿਆਰਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਰਹੀ ਹਾਂ, ਆਪਣੇ ਕੋਲ ਜਿਹੜੀ ਇਹ ਕਲੈਕਸ਼ਨ ਹੈ ਲਿਮਟਿਡ ਹੀ ਹੈ, ਸੋ ਤੁਸੀਂ ਪਲੀਜ਼ ਜਲਦੀ ਤੋਂ ਜਲਦੀ ਆਪਣਾ ਆਰਡਰ ਪਲੇਸ ਕਰੋ। ਜੇਕਰ ਤੁਸੀਂ ਸਟਿਚ ਕਰਾਉਣਾ ਤਾਂ ਤੁਸੀਂ ਸਾਨੂੰ ਮੈਜ਼ਰਮੈਂਟ ਭੇਜ ਦਿਓ, ਅਸੀਂ ਤੁਹਾਡਾ ਸੂਟ ਸਟਿਚ ਕਰਕੇ ਤੁਹਾਨੂੰ ਪਾਰਸਲ ਕਰਵਾ ਦਾਂਗੇ। ਬਟ ਜੇਕਰ ਤੁਹਾਨੂੰ ਵੈਸੇ ਹੀ ਸੂਟ ਚਾਹੀਦਾ ਤਾਂ ਤੁਸੀਂ ਆਪਣਾ ਐਡਰੈਸ ਤੇ ਪੇਮੈਂਟ ਤੁਹਾਨੂੰ ਐਡਵਾਂਸ ਦੇਣੀ ਪੈਣੀ ਹੈ। ਅਸੀਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ, ਤੁਸੀਂ ਜਿੱਥੇ ਕਿਤੇ ਵੀ ਰਹਿੰਦੇ ਹੋ ਤੁਹਾਨੂੰ ਤੁਹਾਡਾ ਸੂਟ ਮਿਲ ਜਾਏਗਾ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏ ਹੋਣਗੇ। Thank you.